ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ ਕਰਨਵੀਰ ਕੌਰ ਬਰਾੜ ਸਵਾਗਤ ਕਰਦੀ ਹਾਂ ਤੁਹਾਡਾ ਮਾਸਟਰ ਕਲਾਸਿਸ ਪੰਜਾਬ ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਜਿਹੜਾ ਉਹ ਵਧੀਆ ਢੰਗ ਦੇ ਨਾਲ ਕਰ ਰਹੇ ਹੋਵੋਗੇ। ਤਾਂ ਮੈਨੂੰ ਇੱਕ ਵਾਰੀ ਦੱਸ ਦਿਓ ਰਾਜੇ ਵੀ ਆਪਣੀ ਕਲਾਸ ਦੀ ਜਿਹੜੀ ਆਵਾਜ਼ ਹੈ ਉਹ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ, ਨੋਟੀਫਿਕੇਸ਼ਨ ਪਹੁੰਚ ਗਿਆ? ਤਾਂ ਆਪਾਂ ਆਪਣੀ ਕਲਾਸ ਸ਼ੁਰੂ ਕਰੀਏ ਰਾਜੇ। ਆਵਾਜ਼ ਤੇ। ਹਾਂਜੀ ਰਾਜੇ, ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਹਿਸਟਰੀ ਦੇ ਤੇ ਪੋਲਿਟੀ ਦੇ ਜਿਹੜੇ ਇੱਥੇ ਦੋ ਸਬਜੈਕਟ ਉਹਨਾਂ ਨੂੰ ਕਵਰ ਕਰ ਰਹੇ ਹਾਂ। ਵੈਸੇ ਆਪਣੀ ਇਸ ਵੇਲੇ ਜਿਹੜੀ ਉਹ ਐਮਸੀਕਿਊ ਦੀ ਕਲਾਸ ਹੁੰਦੀ ਆ, ਪਰ ਅੱਜ ਜਿਹੜਾ ਕੱਲ ਆਪਣੇ ਨੈਟਵਰਕ ਇਸ਼ੂ ਸੀਗਾ ਤੇ ਆਪਾਂ ਜਿਹੜੀ ਥਿਊਰੀ ਦੀ ਕਲਾਸ ਕੰਪਲੀਟ ਨਹੀਂ ਕਰ ਸਕੇ ਸੀਗੇ, ਤਾਂ ਅੱਜ ਆਪਾਂ ਜਿਹੜੀ ਦੋਨੇ ਕਲਾਸ ਥਿਊਰੀ ਦੀ ਕਰਾਂਗੇ। ਹੁਣ ਵੀ ਥਿਊਰੀ ਦੀ ਕਲਾਸ ਹੋਊਗੀ ਤੇ ਸ਼ਾਮ ਨੂੰ ਚਾਰ ਤੀਹ ਤੇ ਵੀ ਜਿਹੜੀ ਆ ਥਿਊਰੀ ਦੀ ਕਲਾਸ ਹੀ ਆਪਾਂ ਕਵਰ ਕਰਾਂਗੇ। ਤਾਂ ਰਾਜੇ, ਜਿਹੜੇ ਜਣੇ ਲਾਈਵ ਹੋ ਗਏ ਉਹ ਲਿੰਕ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਬਾਕੀ ਸਟੂਡੈਂਟਸ ਨੂੰ ਵੀ ਪਤਾ ਲੱਗ ਜੇ। ਕਲਾਸ ਨੂੰ ਲਾਈਕ ਕਰ ਦਿਓ ਬਈ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ।
ਤਾਂ ਸ਼ੁਰੂ ਕਰਦੇ ਹਾਂ ਰਾਜੇ। ਕੱਲ ਆਪਣਾ I think ਇੱਥੋਂ ਤੱਕ ਹੋ ਗਿਆ ਸੀਗਾ ਜਿੰਨੀ ਕੁ ਕਲਾਸ ਅਪਲੋਡ ਹੋਈ ਸੀਗੀ, ਬਾਕੀ ਨੈਟਵਰਕ ਕਰਕੇ ਨਹੀਂ ਹੋਈ ਸੀਗੀ। ਰਾਜਨੀਤਿਕ ਜਿਹੜੇ ਆਪਾਂ ਰਿਗਵੈਦਿਕ ਏਜ ਆ ਉਹਨੂੰ ਕਵਰ ਕਰ ਰਹੇ ਹਾਂ ਰਾਜੇ। ਵੈਦਿਕ ਕਾਲ ਦੇ ਵਿੱਚ ਜਿਹੜਾ ਰਿਗਵੈਦਿਕ ਈਰਾ ਆਉਂਦਾ, ਪਹਿਲਾਂ ਆਉਂਦਾ ਹੈਗਾ ਹਜ਼ਾਰ ਤੋਂ ਛੇ ਸੌ ਬੀਸੀ ਤੱਕ ਆਪਾਂ ਕੀਤਾ ਸੀਗਾ ਨਾ ਵੀ ਰਿਗਵੈਦਿਕ ਰਿਗਵੈਦਿਕ ਕਾਲ ਆਉਂਦਾ ਪੰਦਰਾਂ ਸੌ ਤੋਂ ਹਜ਼ਾਰ ਬੀਸੀ ਤੱਕ ਤੇ ਉੱਤਰ ਵੈਦਿਕ ਹਜ਼ਾਰ ਤੋਂ ਛੇ ਸੌ ਬੀਸੀ ਤੱਕ। ਤਾਂ ਆਪਾਂ ਰਿਗਵੈਦਿਕ ਕਾਲ ਆ ਜਿਹੜਾ ਉਹਨੂੰ ਕਵਰ ਕਰ ਰਹੇ ਹਾਂ। ਉਹਦੇ ਜਿਹੜੇ ਸਮਾਜਿਕ ਰਾਜਨੀਤਿਕ ਜੀਵਨ ਆ, ਆਰਥਿਕ ਜੀਵਨ ਆ, ਉਹਦੇ ਬਾਰੇ ਪੜ੍ਹ ਰਹੇ ਸੀ ਆਪਾਂ, ਜਿਹਦੇ ਵਿੱਚੋਂ ਆਪਾਂ ਆਰਥਿਕ ਜੀਵਨ ਆਲਮੋਸਟ ਜਿਹੜਾ ਕਵਰ ਕਰਤਾ ਸੀ। ਰਾਜਨੀਤਿਕ ਜੀਵਨ ਜਿਹੜਾ ਉੱਥੋਂ ਆਪਾਂ ਸਟਾਰਟ ਕਰਦੇ ਹਾਂ। ਤੇ ਰਾਜੇ ਰਾਜਨੀਤਿਕ ਪੱਖ ਤੋਂ ਜਿਹੜਾ ਸੀਗਾ ਕਿ ਕਬੀਲਾ ਸਿਸਟਮ ਪ੍ਰਚਲਿਤ ਸੀਗਾ ਰਿਗਵੈਦਿਕ ਕਾਲ ਦੇ ਵਿੱਚ। ਕਬੀਲਾ ਕੀ ਹੁੰਦਾ ਸੀ ਰਾਜੇ? ਜਿਹੜਾ ਭਰਤ ਕਬੀਲਾ ਹੈਗਾ ਉਹ ਸਭ ਤੋਂ ਵੱਡਾ ਕਬੀਲਾ ਸੀਗਾ, ਜਿਹਦਾ ਵਰਣਨ ਹੈ ਜਿਹੜਾ ਉਹ ਰਿਗਵੇਦ ਦੇ ਵਿੱਚ ਵੀ ਆਇਆ, ਜਿਹਦੇ ਵਿੱਚ ਦਸ ਰਾਜਨ ਯੁੱਧ ਹੋਇਆ। ਸੂਰਦਾਸ ਸੀ ਜਿਹੜਾ ਉਹ ਰਾਜਾ ਸੂਰਦਾਸ ਉਹ ਜਿੱਤਦਾ ਹੁੰਦਾ। ਤੇ ਇਸ ਤੋਂ ਬਿਨਾਂ ਜਿਹੜੇ ਇਹ ਪੰਜ ਕਬੀਲੇ ਹੋਰ ਆ ਉਹ ਵੀ ਹੈ ਰਾਜੇ, ਪੁਰੂ, ਯਦੂ, ਤੁਰਵਸ਼, ਅਨੂ ਤੇ ਦੁਰਹਿਊ। ਇਹਨਾਂ ਨੂੰ ਪੰਜ ਜਨ ਕਹਿੰਦੇ ਸੀਗੇ। ਇਹ ਜਿਹੜੇ ਪੰਜ ਕਬੀਲੇ ਪਾਏ ਜਾਂਦੇ, ਕਈ ਵਾਰ ਇਹਨਾਂ ਦੇ ਨਾਮ ਆ ਜਾਂਦੇ ਆ, ਲਿਖ ਲਿਓ ਰਾਜੋ, ਪੁਰੂ, ਯਦੂ, ਤੁਰਵਸ਼, ਅਨੂ ਤੇ ਦੁਰਹਿਊ। ਤੇ ਰਾਜੇ ਜਿਹੜਾ ਕਬੀਲੇ ਦਾ ਹੈੱਡ ਹੁੰਦਾ ਸੀ ਉਹਨੂੰ ਗੋਪ ਕਹਿੰਦੇ ਸੀਗੇ। ਕਬੀਲੇ ਦੇ ਵਿੱਚ ਜਿਹੜੀ ਸਭ ਤੋਂ ਛੋਟੀ ਇਕਾਈ ਹੁੰਦੀ ਸੀ ਰਾਜੇ ਉਹ ਪਰਿਵਾਰ ਸੀ। ਪਰਿਵਾਰ ਨੂੰ ਕੁੱਲ ਵੀ ਕਿਹਾ ਜਾਂਦਾ ਸੀ ਤੇ ਉਹਦਾ ਮੁਖੀ ਜਿਹੜਾ ਉਹ ਕੁੱਲਪ ਹੁੰਦਾ ਸੀਗਾ। ਪਰਿਵਾਰ ਨੂੰ ਮਿਲਾ ਕੇ ਪਿੰਡ ਬਣਦੇ ਸੀ ਰਾਜੇ। ਪਿੰਡ ਨੂੰ ਗ੍ਰਾਮ ਕਿਹਾ ਜਾਂਦਾ ਸੀ ਤੇ ਉਹਦਾ ਮੁਖੀ ਗ੍ਰਾਮਣੀ ਹੁੰਦਾ ਸੀਗਾ। ਗ੍ਰਾਮ ਨੂੰ ਮਿਲਾ ਕੇ ਰਾਜੇ ਵਿਸ਼ ਬਣਦੇ ਸੀ। ਵਿਸ਼ ਦਾ ਮੁਖੀ ਵਿਸ਼ਪਤੀ ਹੁੰਦਾ ਸੀਗਾ। ਤੇ ਵਿਸ਼ ਮਿਲਾ ਕੇ ਜਨ ਬਣਦਾ ਸੀ ਰਾਜੇ, ਉਹਦਾ ਮੁਖੀ ਜਨਪਤੀ, ਰਾਜਾ ਜਾਂ ਰਾਜਨ ਹੁੰਦਾ ਸੀ। ਤਾਂ ਇਹ ਚਾਰ ਇਕਾਈਆਂ ਸੀ ਰਾਜੇ ਕਬੀਲੇ ਦੀਆਂ, ਜਿਹੜੀਆਂ ਕਿ ਆਪਾਂ ਨੂੰ ਰਿਗਵੈਦਿਕ ਕਾਲ ਦੇ ਵਿੱਚ ਵੇਖਣ ਨੂੰ ਮਿਲਦੀਆਂ। ਇਸ ਤੋਂ ਬਿਨਾਂ ਇੱਕ ਰਾਸ਼ਟਰ ਇਕਾਈ ਹੈ ਰਾਜੇ। ਇਹਦਾ ਜਿਹੜੀ ਸ਼ੁਰੂਆਤ ਆ ਉਹ ਰਿਗਵੈਦਿਕ ਕਾਲ 'ਚ ਹੋ ਚੁੱਕੀ ਸੀ, ਪਰ ਇਹਨੇ ਜਿਹੜਾ ਆਪਣਾ ਵਿਕਾਸ ਕੀਤਾ ਸੀ ਉਹ ਅੱਗੇ ਉੱਤਰ ਵੈਦਿਕ ਕਾਲ ਦੇ ਵਿੱਚ ਕੀਤਾ ਸੀ। ਫਿਰ ਰਾਜੇ ਰਾਜੇ ਦੀ ਸਹਾਇਤਾ ਦੇ ਵਾਸਤੇ ਜਿਹੜਾ ਮੰਤਰੀ ਹੁੰਦੇ ਸੀ ਰਾਜੇ, ਮੰਤਰੀਆਂ ਦੇ ਵਿੱਚ ਪ੍ਰੋਹਿਤ ਹੁੰਦੇ ਸੀ ਜਿਨ੍ਹਾਂ ਨੂੰ ਧਾਰਮਿਕ ਤੇ ਰਾਜਨੀਤਿਕ ਮਾਮਲਿਆਂ ਦੇ ਵਿੱਚ ਜਿਹੜੇ ਸਲਾਹ ਦਿੰਦੇ ਸੀ ਰਾਜੇ ਨੂੰ। ਫਿਰ ਸੈਨਾਨੀ ਹੁੰਦੇ ਸੀ ਰਾਜੇ ਜਿਹੜੇ ਯੁੱਧ ਸਮੇਂ ਫੌਜ ਦੀ ਅਗਵਾਈ ਕਰਦੇ ਸੀਗੇ, ਤੇ ਗ੍ਰਾਮਣੀ ਸੀ ਜਿਹੜੇ ਪਿੰਡ ਦਾ ਸ਼ਾਸਨ ਚਲਾਉਂਦੇ ਸੀ। ਹਥਿਆਰ ਸੀ ਇਹਨਾਂ ਦੇ ਰਾਜੇ ਤਲਵਾਰ, ਭਾਲੇ, ਕੁਹਾੜੇ, ਬਰਛੇ। ਇਹਨਾਂ ਨੂੰ ਧਿਆਨ 'ਚ ਰੱਖਿਓ, ਇਹ ਕੁਐਸਚਨ ਬਣ ਜਾਂਦਾ ਹੁੰਦਾ ਵੀ ਰਿਗਵੈਦਿਕ ਕਾਲ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਹਥਿਆਰ ਪ੍ਰਚਲਿਤ ਸੀਗੇ, ਤਾਂ ਤਿੰਨ ਸਹੀ ਪਾ ਕੇ ਇੱਕ ਆਪਸ਼ਨ ਵਿੱਚ ਨਾਲ ਗਲਤ ਪਾ ਦਿੱਤੀ ਜਾਂਦੀ ਹੁੰਦੀ ਆ। ਤੇ ਇਹ ਤਲਵਾਰ, ਭਾਲੇ, ਕੁਹਾੜੇ ਤੇ ਬਰਛੇ। ਤੇ ਜਿਹੜਾ ਸ਼ਫਸ਼ ਸੀ ਰਾਜੇ, ਰਾਜੇ ਦਾ ਜਾਸੂਸ ਹੁੰਦਾ ਸੀ ਜੋ ਲੋਕਾਂ ਦੇ ਵਿੱਚ ਰਹਿ ਕੇ ਜਿਹੜਾ ਜਾਣਕਾਰੀ ਪ੍ਰਾਪਤ ਕਰਦਾ ਸੀਗਾ ਤੇ ਫਿਰ ਰਾਜੇ ਨੂੰ ਉਹ ਦਿੰਦਾ ਸੀ ਜਾ ਕੇ ਜਾਣਕਾਰੀ। ਸ਼ਪਸ਼ ਰਾਜੇ ਦਾ ਜਾਸੂਸ। ਫਿਰ ਰਾਜੇ ਮਹੱਤਵਪੂਰਨ ਸੰਸਥਾਵਾਂ ਹੈਗੀਆਂ ਸਭਾ, ਸਮਿਤੀ, ਵਿਦਵਤਾ, ਵਿਦਹਤਾ ਤੇ ਗਣ।
ਸਭਾ ਰਾਜੇ, ਆਪਾਂ ਜ਼ਿਆਦਾਤਰ ਸਭਾ ਤੇ ਸਮਿਤੀ ਬਾਰੇ ਹੀ ਪੜ੍ਹਦੇ ਆ, ਇਹਨਾਂ ਦੋਨਾਂ ਬਾਰੇ ਇੰਨਾ ਨਹੀਂ ਪੜ੍ਹਦੇ ਹੁੰਦੇਗੇ। ਤਾਂ ਸਭਾ ਸੀ ਰਾਜੇ ਜਿਹੜੀ ਉਹ ਲੋਕਾਂ ਦੀ ਬੈਠਕ ਹੁੰਦੀ ਆ, ਅਸੈਂਬਲੀ, ਵਿਧਾਨਿਕ ਸੰਸਥਾ ਹੈਗੀ। ਤੇ ਇਹਦਾ ਕੰਮ ਹੁੰਦਾ ਸੀ ਰਾਜੇ ਰਾਜੇ ਨੂੰ ਸਲਾਹ ਦੇਣਾ, ਸਲਾਹਕਾਰੀ ਦਾ ਕੰਮ ਕਰਦੀ ਸੀ ਇਹ ਰਾਜੇ ਦੀ ਦਾ, ਜੋ ਧਾਰਮਿਕ ਕੰਮਾਂ ਦੇ ਸੰਬੰਧੀ ਸਲਾਹ ਦਿੰਦੀ ਸੀ, ਕਬੀਲੇ ਦੀਆਂ ਗਤੀਵਿਧੀਆਂ ਦੇ ਸੰਬੰਧੀ ਸਲਾਹ ਦਿੰਦੀ ਸੀ ਰਾਜੇ। ਤੇ ਜੇ ਕੋਈ ਵਿਵਾਦ ਹੋ ਜਾਂਦਾ ਸੀਗਾ, ਜਿਵੇਂ ਲੋਕਾਂ ਦੇ ਵਿਚਕਾਰ ਤੇ ਰਾਜੇ ਦੇ ਵਿਚਕਾਰ ਕਿਸੇ ਫੈਸਲੇ ਨੂੰ ਲੈ ਕੇ ਵਿਵਾਦ ਹੋ ਜਾਣਾ ਜਾਂ ਮੰਤਰੀਆਂ ਦੇ ਨਾਲ ਸੰਬੰਧਿਤ ਵਿਵਾਦ ਹੋਣਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਵਾਦ ਹੁੰਦਾ ਸੀ ਤਾਂ ਉਹਦੇ ਸੰਬੰਧੀ ਨਿਰਣਾ ਲੈਣ ਦੇ ਵਿੱਚ ਰਾਜੇ ਦੀ ਮਦਦ ਕਰਦੀ ਸੀ। ਤੇ ਇਹਦੇ ਮੈਂਬਰ ਰਾਜੇ ਜਾਂ ਤਾਂ ਬਜ਼ੁਰਗ ਹੁੰਦੇ ਸੀਗੇ ਜਿਹੜੇ ਵਡੇਰੇ ਹੁੰਦੇ ਸੀ, ਤੇ ਜਾਂ ਸੂਝਵਾਨ ਗਿਆਨੀ ਵਿਅਕਤੀ ਹੈ ਜਿਹੜੇ ਉਹ ਇਹਦੇ ਮੈਂਬਰ ਹੁੰਦੇ ਸੀ। ਇਹ ਧਿਆਨ 'ਚ ਰੱਖਣਾ ਰਾਜੇ, ਔਰਤਾਂ ਇਹਦੇ ਵਿੱਚ ਸ਼ਾਮਿਲ ਸੀ, ਔਰਤਾਂ ਹਿੱਸਾ ਲੈ ਸਕਦੀਆਂ ਸੀਗੀਆਂ ਸਭਾ ਦੇ ਵਿੱਚ। ਜਿਹੜਾ ਮੁਖੀ ਹੁੰਦਾ ਸੀ ਉਹਨੂੰ ਸਭਾਪਤੀ ਕਿਹਾ ਜਾਂਦਾ ਸੀ। ਤਾਂ ਸਮਿਤੀ ਰਾਜੇ, ਸਮਿਤੀ ਦੇ ਵਿੱਚ ਜਿਹੜੀਆਂ ਔਰਤਾਂ ਉਹ ਸ਼ਾਮਿਲ ਨਹੀਂ ਹੁੰਦੀਆਂ ਸੀਗੀਆਂ। ਇਹਨਾਂ ਦੀ ਜਿਹੜੀ ਮੇਨ ਔਰਤ ਮੈਂਬਰ ਰਾਜੇ, ਇੱਥੇ ਨਾਂ ਲੋਪਾ ਮੁਦਰਾ ਯਾਦ ਰੱਖਣਾ। ਤਾਂ ਰਾਜੇ ਜਿਹੜੀ ਸਮਿਤੀ ਸੀ ਉਹਦੇ ਵਿੱਚ ਜਿਹੜੀਆਂ ਔਰਤਾਂ ਉਹ ਭਾਗ ਨਹੀਂ ਲੈਂਦੀਆਂ ਸੀ। ਸਮਿਤੀ ਦੇ ਪ੍ਰਧਾਨ ਨੂੰ ਇਮਾਨ ਕਹਿੰਦੇ ਸੀ ਰਾਜੇ। ਤੇ ਇਹਦੇ ਮੈਂਬਰ ਯੋਧੇ ਲੋਕ ਹੁੰਦੇ ਸੀ ਰਾਜੇ, ਜਾਂ ਕਬੀਲੇ ਦੇ ਮੈਂਬਰ ਹੁੰਦੇ ਸੀ ਜਿਹੜੇ ਉਹ ਇਹਦੇ ਮੈਂਬਰ ਹੁੰਦੇ ਸੀਗੇ। ਤੇ ਇਹ ਰਾਜੇ ਨੂੰ ਜਿਹੜੀ ਜੰਗ ਸੰਬੰਧੀ ਜਾਂ ਕੋਈ ਯੁੱਧ ਕਰਨ ਸੰਬੰਧੀ ਜਾਂ ਸ਼ਾਂਤੀ ਸੰਧੀ ਕਰਨ ਦੇ ਸੰਬੰਧੀ ਜਿਹੜੀ ਰਾਜੇ ਨੂੰ ਸਲਾਹ ਦਿੰਦੇ ਸੀ। ਫਿਰ ਰਾਜੇ ਵਿਧਾਤਾ, ਵਿਧਾਤਾ ਗਿਆਨ ਤੇ ਸਿੱਖਿਆ, ਇਹਦਾ ਭਾਵ ਹੁੰਦਾ ਗਿਆਨ ਤੇ ਸਿੱਖਿਆ। ਇਹਦੇ ਮੈਂਬਰ ਹੁੰਦੇ ਸੀ ਰਾਜੇ। ਉਹਨਾਂ ਨੂੰ ਜਿਹੜਾ ਹੈਗਾ ਮੰਤਰਾਂ ਬਾਰੇ, ਯੱਗਾਂ ਬਾਰੇ, ਧਾਰਮਿਕ ਕਾਨੂੰਨਾਂ ਦੇ ਵਿੱਚ ਜਿਹੜੇ ਉਹ ਪੱਕੇ ਹੁੰਦੇ ਸੀ ਰਾਜੇ, ਉਹਨਾਂ ਦੇ ਅਨੁਸਾਰ ਹੀ ਆਪਣਾ ਜੀਵਨ ਬਤੀਤ ਕਰਦੇ ਸੀਗੇ। ਤੇ ਇਹੀ ਮੈਂਬਰ ਸਭਾ ਤੇ ਸਮਿਤੀ ਦੇ ਵੀ ਮੈਂਬਰ ਹੁੰਦੇ ਸੀ, ਜਿਹੜੇ ਵਿਧਾਤਾ ਦੇ ਮੈਂਬਰ ਹੁੰਦੇ ਸੀਗੇ ਨਾ, ਇਹਨਾਂ ਦੇ ਵੀ ਮੈਂਬਰ ਹੁੰਦੇ ਸੀਗੇ। ਤੇ ਇਹਨਾਂ ਦਾ ਮੁੱਖ ਕੰਮ ਹੁੰਦਾ ਸੀ ਰਾਜੇ ਯੱਗ, ਧਰਮ, ਜਿਹੜੇ ਕਰਮ ਕਾਂਡ ਹੁੰਦੇ ਆ ਜਾਂ ਜਿਹੜੇ ਸਮਾਜਿਕ ਵਿਵਾਦ ਆ, ਉਹਨਾਂ ਦੇ ਵਿੱਚ ਰਾਜੇ ਦਾ ਜਿਹੜਾ ਮਾਰਗਦਰਸ਼ਕ ਕਰਨਾ। ਫਿਰ ਗਣ ਰਾਜੇ, ਗਣ ਤੋਂ ਭਾਵ ਹੁੰਦਾ ਸੀ ਸੈਨਾ ਜਾਂ ਯਥਾ, ਜੋ ਕਬੀਲੇ ਦੇ ਜਿਹੜੇ ਰਾਜਨੀਤਿਕ ਪੱਖ ਹੁੰਦਾ ਸੀ ਜਾਂ ਯੁੱਧ ਕਾਰਜ ਹੁੰਦੇ ਸੀਗੇ ਉਹਨਾਂ ਦੇ ਵਿੱਚ ਜਿਹੜਾ ਰਾਜੇ ਦੀ ਸਹਾਇਤਾ ਕਰਦਾ ਸੀ। ਇਹਦਾ ਮੁਖੀ ਹੁੰਦਾ ਸੀ ਗਣਪਤੀ। ਤਾਂ ਰਾਜੇ ਇੱਥੇ ਧਿਆਨ 'ਚ ਰੱਖਣਾ ਸਿਰਫ ਇਹ ਚੀਜ਼ ਨੂੰ ਵੀ ਕਿ ਔਰਤਾਂ ਜਿਹੜੀਆਂ ਉਹ ਦੋਵਾਂ ਦਾ ਵਿੱਚ ਸ਼ਾਮਲ ਹੋ ਸਕਦੀਆਂ ਸੀ, ਸਭਾ ਦੇ ਵਿੱਚ ਤੇ ਵਿਧਾਤਾ ਦੇ ਵਿੱਚ। ਸਮਿਤੀ ਤੇ ਗਣ ਦੇ ਵਿੱਚ ਜਿਹੜਾ ਇਹ ਹਿੱਸਾ ਨਹੀਂ ਲੈਂਦੀਆਂ ਸੀ। ਫਿਰ ਉਸ ਤੋਂ ਬਾਅਦ ਰਾਜੇ ਰਾਜਾ ਜਿਹੜਾ ਉਹ ਭੂਮੀ ਦਾ ਸਵਾਮੀ ਨਹੀਂ ਸੀ ਬਲਕਿ ਯੁੱਧ ਦਾ ਸਵਾਮੀ ਸੀ। ਇਹਦਾ ਮਤਲਬ ਇਹ ਸੀਗਾ ਰਾਜੇ ਵੀ ਰਾਜਾ ਜਿਹੜਾ ਉਹਦਾ ਕੰਮ ਲੋਕਾਂ ਦੀ ਯੁੱਧ ਤੋਂ ਸੁਰੱਖਿਆ ਕਰਨਾ ਸੀਗਾ, ਸ਼ਾਂਤੀ ਨੂੰ ਬਣਾਈ ਰੱਖਣਾ ਸੀ, ਨਾ ਕਿ ਸ਼ਾਸਨ ਕਰਨਾ। ਔਰਤਾਂ ਵੀ ਰਾਜਨੀਤੀ ਦੇ ਵਿੱਚ ਭਾਗ ਲੈਂਦੀਆਂ ਸੀ ਰਾਜੇ। ਕੁੱਲ ਮਿਲਾ ਕੇ ਜਿਹੜੀ ਔਰਤਾਂ ਦੀ ਸਥਿਤੀ ਹੈ ਨਾ, ਉਹ ਰਿਗਵੈਦਿਕ ਕਾਲ ਦੇ ਵਿੱਚ ਜਿਹੜੀ ਆ ਉਹ ਵਧੀਆ ਸੀਗੀ। ਉੱਤਰ ਵੈਦਿਕ ਕਾਲ ਦੇ ਵਿੱਚ ਜਾ ਕੇ ਉਹਦੀ ਸਥਿਤੀ ਆ ਜਿਹੜੀ ਉਹ ਥੋੜ੍ਹੀ ਤਰਸਯੋਗ ਬਣਦੀ ਆ, ਪਰ ਰਿਗਵੈਦਿਕ ਕਾਲ ਦੇ ਵਿੱਚ ਜਿਹੜੀ ਔਰਤ ਦੀ ਸਥਿਤੀ ਆ ਉਹ ਉਹ ਬਹੁਤ ਹੀ ਸਤਿਕਾਰਯੋਗ ਸਥਿਤੀ ਆ।
ਅੱਗੇ ਸਮਾਜਿਕ ਜੀਵਨ ਰਾਜੇ, ਸਮਾਜਿਕ ਜੀਵਨ ਦੇ ਵਿੱਚ ਕੀ ਸੀ ਕਿ ਸਾਂਝਾ ਪਰਿਵਾਰ ਪ੍ਰਣਾਲੀ ਪ੍ਰਚਲਿਤ ਸੀ, ਪਿਤਾ ਪ੍ਰਧਾਨ ਸਮਾਜ ਸੀ। ਜਿਵੇਂ ਸਿੰਧੂ ਘਾਟੀ ਸਭਿਅਤਾ ਰਾਜੇ, ਉੱਥੇ ਮਾਤਰ ਪ੍ਰਧਾਨ ਸਮਾਜ ਸੀਗਾ, ਪਰ ਰਿਗਵੈਦਿਕ ਕਾਲ ਦੇ ਵਿੱਚ ਆ ਕੇ ਪਿਤਾ ਪ੍ਰਧਾਨ ਸਮਾਜ ਬਣ ਗਿਆ। ਜਿਹੜਾ ਪਰਿਵਾਰ ਦਾ ਜਿਹੜਾ ਬਜ਼ੁਰਗ ਹੁੰਦਾ ਸੀ ਰਾਜੇ, ਉਹ ਪਰਿਵਾਰ ਦਾ ਮੁਖੀ ਹੁੰਦਾ ਸੀ, ਯਾਨੀ ਕਿ ਪਰਿਵਾਰ ਦੇ ਵਿੱਚ ਜਿਹਦੀ ਉਮਰ ਸਭ ਤੋਂ ਵੱਡੀ ਹੁੰਦੀ ਸੀਗੀ, ਉਹਨੂੰ ਪਰਿਵਾਰ ਦਾ ਮੁਖੀ ਮੰਨਿਆ ਜਾਂਦਾ ਸੀ ਤੇ ਸਾਰੇ ਉਹਦੀ ਜਿਹੜੀ ਆਗਿਆ ਦੇ ਅਨੁਸਾਰ ਹੀ ਕੰਮ ਕਰਦੇ ਸੀਗੇ। ਤੇ ਉਹਨੂੰ ਜਿਹੜੇ ਮੁਖੀ ਆ, ਉਹਨੂੰ ਕੁਲਪਤੀ ਕਹਿੰਦੇ ਸੀ। ਪਰਿਵਾਰ ਦੇ ਮੁਖੀ ਨੂੰ ਕੀ ਕਿਹਾ ਜਾਂਦਾ ਸੀ? ਕੁਲਪਤੀ। ਇਸਤਰੀਆਂ ਦੀ ਸਥਿਤੀ ਸਤਿਕਾਰਯੋਗ ਸੀ ਰਾਜੇ। ਇਸਤਰੀਆਂ ਨੂੰ ਰਾਜਨੀਤੀ ਦੇ ਵਿੱਚ ਭਾਗ ਲੈਣ ਦਾ ਅਧਿਕਾਰ ਸੀਗਾ, ਸਿੱਖਿਆ ਪ੍ਰਾਪਤ ਕਰਨ ਦਾ ਅਧਿਕਾਰ ਸੀ, ਜੱਗ ਕਰਾਉਣ ਤੇ ਵੇਦ ਪੜ੍ਹਨ ਦਾ ਵੀ ਅਧਿਕਾਰ ਸੀਗਾ। ਉਪਨਯਨ, ਉਪਨਯਨ ਹੁੰਦਾ ਰਾਜੇ ਜਿਹੜੀ ਜਨੇਊ ਪਾਉਣ ਵਾਲੀ ਰਸਮ ਹੁੰਦੀ ਆ, ਤਾਂ ਉਪਨਯਨ ਕਰਨ ਦਾ ਵੀ ਜਿਹੜਾ ਅਧਿਕਾਰ ਸੀ ਉਹਨਾਂ ਨੂੰ। ਵਿਆਹ ਸੰਬੰਧੀ ਵੀ ਆਜ਼ਾਦੀ ਸੀ, ਭਾਵ ਉਹ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਸਕਦੀਆਂ ਸੀ। ਬਾਲ ਵਿਆਹ, ਸਤੀ ਪ੍ਰਥਾ ਤੇ ਪਰਦਾ ਪ੍ਰਥਾ, ਇਹ ਜਿਹੜੀਆਂ ਬੁਰਾਈਆਂ ਇਹ ਨਹੀਂ ਪ੍ਰਚਲਿਤ ਸੀ। ਨਾਚ ਗਾਣਿਆਂ ਤੇ ਮੇਲਿਆਂ ਵਿੱਚ ਵੀ ਹਿੱਸਾ ਲੈਂਦੀਆਂ ਸੀ। ਇਹ ਸਾਰੇ ਪੋਜ਼ਿਟਿਵ ਪੁਆਇੰਟ ਆ ਰਾਜੇ, ਜਿਹੜੀਆਂ ਇਸਤਰੀਆਂ ਨੂੰ ਜਿਹੜੇ ਅਧਿਕਾਰ ਦਿੱਤੇ ਗਏ ਆ। ਸਿਰਫ ਇੱਕ ਜਿਹੜਾ ਨੈਗੇਟਿਵ ਅਧਿਕਾਰ ਪਾਇਆ ਜਾਂਦਾ ਰਿਗਵੈਦਿਕ ਦੇ ਵਿੱਚ, ਉਹ ਕੀ ਆ ਕਿ ਜਿਹੜੀਆਂ ਇਸਤਰੀਆਂ ਉਹਨਾਂ ਨੂੰ ਇਹ ਅਧਿਕਾਰ ਨਹੀਂ ਸੀ ਵੀ ਉਹ ਆਪਣੇ ਪਿਤਾ ਦੀ ਜਿਹੜੀ ਸੰਪਤੀ ਆ ਉਹਦੇ ਵਿੱਚੋਂ ਹਿੱਸਾ ਲੈ ਸਕਣ। ਤਾਂ ਇਹ ਇੱਕ ਨੈਗੇਟਿਵ ਪੁਆਇੰਟ ਆ ਰਾਜੇ ਇਸਤਰੀਆਂ ਨਾਲ ਸੰਬੰਧਿਤ, ਵੀ ਪਿਤਾ ਦੀ ਸੰਪਤੀ ਲੈਣ ਦਾ ਅਧਿਕਾਰ ਔਰਤਾਂ ਨੂੰ ਨਹੀਂ ਸੀ। ਫਿਰ ਜਾਤੀ ਪ੍ਰਥਾ ਰਾਜੇ, ਜਾਤੀ ਪ੍ਰਥਾ ਦਾ ਪ੍ਰਚਲਨ ਸ਼ੁਰੂ ਹੋ ਗਿਆ ਸੀ, ਪਰ ਜਿਹੜੀ ਉਹ ਕਠੋਰ ਨਹੀਂ ਸੀਗੀ। ਜਾਤ ਜਿਹੜੀ ਉਹ ਕੰਮ ਤੇ ਆਧਾਰਿਤ ਹੁੰਦੀ ਸੀ ਰਾਜੇ, ਜਨਮ ਤੇ ਆਧਾਰਿਤ ਨਹੀਂ ਸੀ। ਭਾਵ ਜਿਹੋ ਜਿਹਾ ਵੀ ਵਿਅਕਤੀ ਆਪਣੀ ਯੋਗਤਾ ਦੇ ਅਨੁਸਾਰ ਕੰਮ ਧੰਦਾ ਕਰਦਾ ਸੀ, ਉਸੇ ਜਾਤ ਦੇ ਅੰਦਰ ਜਿਹੜਾ ਉਹਨੂੰ ਸਥਾਨ ਮਿਲ ਜਾਂਦਾ ਸੀ। ਤੇ ਚਾਰ ਜਾਤਾਂ ਸੀ ਰਾਜੇ, ਬ੍ਰਾਹਮਣ, ਕਸ਼ੱਤਰੀ, ਵੈਸ਼, ਸ਼ੂਦਰ। ਇਹ ਆਪਾਂ ਪੜ੍ਹ ਕੇ ਆਏ ਆ ਨਾ, ਰਿਗਵੇਦ ਦਾ ਜਿਹੜਾ ਦਸਵਾਂ ਸੂਤਰ ਸੀ ਉਹਦੇ ਵਿੱਚ ਦੱਸਿਆ ਹੋਇਆ ਸੀਗਾ ਵੀ ਬ੍ਰਾਹਮਣ ਜਿਹੜਾ ਬ੍ਰਾਹਮਣ ਦਾ ਹੈੱਡ, ਕਸ਼ੱਤਰੀ ਉਹਦੀਆਂ ਬਾਹਾਂ, ਵੈਸ਼ ਜਿਹੜੀ ਉਹਦੀਆਂ ਥਾਈਜ਼, ਸ਼ੂਦਰ ਤੇ ਉਹਦੇ ਪੈਰ। ਇਹ ਆਪਾਂ ਸਾਰਾ ਕਰਕੇ ਆਏ ਆ। ਸਿੱਖਿਆ ਰਾਜੇ, ਸਿੱਖਿਆ ਗੁਰੂਕਲਾਂ ਦੇ ਵਿੱਚ ਦਿੱਤੀ ਜਾਂਦੀ ਸੀ ਤੇ ਗੁਰੂਕਲ ਜੰਗਲਾਂ ਦੇ ਵਿੱਚ ਹੁੰਦੇ ਸੀ। ਸਿੱਖਿਆ ਦਾ ਮੁੱਖ ਵਿਸ਼ਾ ਵੈਦਿਕ ਸਾਹਿਤ ਹੁੰਦਾ ਸੀ। ਇਹ ਇਦਾਂ ਹੀ ਪੁਆਇੰਟ ਯਾਦ ਕਰ ਲਿਓ ਰਾਜੇ ਸਾਰੇ। ਫਿਰ ਪਹਿਰਾਵਾ ਰਾਜੇ, ਰਿਗਵੈਦਿਕ ਕਾਲ ਦੇ ਵਿੱਚ ਜਿਹੜਾ ਤਿੰਨ ਤਰ੍ਹਾਂ ਦੇ ਕੱਪੜੇ ਪਹਿਨਦੇ ਸੀਗੇ, ਨੀਵੀਂ, ਵਾਸ ਤੇ ਅਧਿਵਾਸ। ਨੀਵੀਂ ਨੀਵੀਂ ਦੇ ਵਿੱਚ ਹੁੰਦਾ ਸੀ ਲੰਗੋਟੀ ਤੇ ਧਾ ਲੰਗੋਟੀ ਤੇ ਧੋਤੀ। ਵਾਸ ਵਾਸ ਦੇ ਵਿੱਚ ਹੁੰਦਾ ਸੀ ਕੁੜਤਾ ਤੇ ਕਮੀਜ਼। ਫਿਰ ਅਧਿਵਾਸ, ਉਹਦੇ ਵਿੱਚ ਹੁੰਦਾ ਸੀ ਪਗੜੀ। ਪਗੜੀ ਨੂੰ ਕੀ ਕਹਿੰਦੇ ਸੀ? ਉਸ਼ਨੀਆਂ। ਇਹ ਧਿਆਨ 'ਚ ਰੱਖਣਾ ਰਾਜੇ, ਪਗੜੀ ਨੂੰ ਕੀ ਕਹਿੰਦੇ ਸੀ? ਉਸ਼ਨੀਆਂ। ਪਹਿਰਾਵਾ ਕਿੰਨੇ ਤਰ੍ਹਾਂ ਦਾ ਸੀ? ਤਿੰਨ ਤਰ੍ਹਾਂ ਦਾ ਸੀ, ਨੀਵੀਂ, ਵਾਸ, ਅਧਿਵਾਸ। ਨੀਵੀਂ ਦੇ ਵਿੱਚ ਲੰਗੋਟੀ ਆ ਜਾਂਦਾ ਸੀ, ਵਾਸ ਦੇ ਵਿੱਚ ਰਾਜੇ ਕੁੜਤਾ ਕਮੀਜ਼ ਆ ਜਾਂਦਾ ਸੀ, ਅਧਿਵਾਸ ਦੇ ਵਿੱਚ ਪਗੜੀ ਜਿਹਨੂੰ ਉਸ਼ਨੀਆਂ ਕਹਿੰਦੇ ਸੀ। ਫਿਰ ਜਿਹੜੇ ਕੱਪੜੇ ਆ ਰਾਜੇ, ਉਹ ਸੂਤੀ, ਉੱਨੀ ਤੇ ਰੇਸ਼ਮੀ ਬਣੇ ਹੁੰਦੇ ਸੀਗੇ। ਜਾਨਵਰਾਂ ਦੀਆਂ ਖੱਲਾਂ ਵੀ ਪਹਿਨਦੇ ਸੀ। ਗਹਿਣੇ ਰਾਜੇ, ਗਹਿਣਿਆਂ ਦੇ ਵਿੱਚ ਹਾਰ, ਕੁੰਡਲ, ਗਜਰੇ, ਕਾਂਠੇ, ਇਹ ਗਹਿਣੇ ਜਿਹੜੇ ਉਸ ਸਮੇਂ ਪ੍ਰਚਲਿਤ ਸੀ ਤੇ ਬਣੇ ਹੁੰਦੇ ਸੀ ਸੋਨੇ ਤੇ ਚਾਂਦੀ ਦੇ।
ਫਿਰ ਮਨੋਰੰਜਨ ਦੇ ਮੁੱਖ ਸਾਧਨ ਰਾਜੇ, ਮੁੱਖ ਸਾਧਨ ਰੱਥ ਦੌੜ ਸੀ। ਸਿੰਧੂ ਘਾਟੀ ਸੱਭਿਅਤਾ ਦੇ ਵਿੱਚ ਪਾਸਾ ਖੇਡਣਾ ਸੀਗਾ ਰਾਜੇ ਇਹਨਾਂ ਦੀ ਮੁੱਖ ਦੌੜ, ਮੁੱਖ ਮਨੋਰੰਜਨ ਦਾ ਸਾਧਨ। ਤੇ ਰਿਗਵੈਦਿਕ ਏਜ ਦੇ ਵਿੱਚ ਜਾ ਕੇ ਰੱਥ ਦੌੜ ਜਿਹੜਾ ਮੁੱਖ ਹੋ ਗਿਆ। ਇਹ ਵੀ ਮਨੋਰੰਜਨ ਦੇ ਸਾਧਨ ਆ, ਪਰ ਜੇ ਮੁੱਖ ਸਾਧਨ ਪੁੱਛਣ ਤਾਂ ਇੱਥੇ ਰੱਥ ਦੌੜ ਆ, ਉਹਦੇ ਵਿੱਚ ਪਾਸਾ ਸੀ। ਸੰਗੀਤ, ਨਾਚ ਗਾਣਾ, ਘੋੜ ਦੌੜ, ਜੂਆ, ਸ਼ਿੰਗਾਰ ਸ਼ਿਕਾਰ ਖੇਡਣਾ, ਇਹ ਇਹਨਾਂ ਦੇ ਜਿਹੜੇ ਮਨੋਰੰਜਨ ਦੇ ਸਾਧਨ ਸੀ। ਫਿਰ ਰਾਜੇ ਖਾਣ ਪੀਣ, ਜਿਹੜੇ ਰਿਗਵੈਦਿਕ ਕਾਲ ਦੇ ਲੋਕ ਸੀਗੇ ਉਹ ਸ਼ਾਕਾਹਾਰੀ ਵੀ ਸੀ, ਮਾਸਾਹਾਰੀ ਵੀ ਸੀ ਰਾਜੇ। ਭਾਵ ਜਿਹੜੇ ਕੁਝ ਵਿੱਚੋਂ ਉਹ ਵੀ ਸੀਗੇ, ਅਜਿਹੇ ਵੀ ਸੀ ਜਿਹੜੇ ਵੀ ਮਾਸ ਵਗੈਰਾ ਵੀ ਖਾਂਦੇ ਸੀ। ਨਸ਼ੀਲੇ ਪਦਾਰਥਾਂ ਦਾ ਸੇਵਨ ਵੀ ਉਸ ਸਮੇਂ ਪ੍ਰਚਲਿਤ ਸੀ। ਦੋ ਤਰ੍ਹਾਂ ਦੇ ਨਸ਼ੀਲੇ ਪਦਾਰਥ ਸੀ ਰਾਜੇ, ਸੋਮ ਰਸ ਤੇ ਸੁਰਾ ਰਸ। ਸੁਰਾ ਰਸ ਆ ਜਿਹੜਾ ਉਹਨੂੰ ਬੁਰਾ ਮੰਨਿਆ ਜਾਂਦਾ ਸੀ। ਇਹ ਆਪਾਂ ਦੇਖਿਆ ਸੀ ਨਾ ਵੀ ਹਿਮਾਲਿਆ ਦੀ ਜਿਹੜੀ ਚੋਟੀ ਉਹਦਾ ਨਾਮ ਮੁੰਜਵੰਤ ਹੈਗਾ, ਉੱਥੋਂ ਜਿਹੜਾ ਇਹ ਲਿਆਂਦਾ ਜਾਂਦਾ ਸੀ ਸੁਰਾ ਰਸ। ਫਿਰ ਨੈਤਿਕ ਪੱਧਰ ਲੋਕਾਂ ਦਾ ਉੱਚਾ ਸੀ ਰਾਜੇ। ਲਾਲਚੀ, ਪਾਪੀ, ਝੂਠੇ ਤੇ ਚੋਰ ਡਾਕੂਆਂ ਦੇ ਨਾਲ ਨਫ਼ਰਤ ਕਰਦੇ ਸੀ। ਫਿਰ ਧਾਰਮਿਕ ਜੀਵਨ ਆਜੂ ਰਾਜੇ। ਧਾਰਮਿਕ ਜੀਵਨ ਦੇ ਵਿੱਚ ਕੁਦਰਤ ਦੀ ਪੂਜਾ ਕਰਦੇ ਸੀਗੇ ਰਾਜੇ। ਜਿਹੜੇ ਜਣੇ ਵੇਖ ਰਹੇ ਆ ਉਹ ਥੋੜਾ ਜਿਹਾ ਇੱਕ ਵਾਰੀ ਦੱਸ ਦਿਓ ਵੀ ਤੁਹਾਨੂੰ ਪ੍ਰੋਪਰ ਸਾਰਾ ਕੁਝ ਆ ਰਹੀ ਹੈ, ਫੋਟੋ ਸਾਰੀ ਸਹੀ ਦਿਸਦੀ ਹੈ, ਮੇਰੀ ਆਵਾਜ਼ ਸਹੀ ਆਉਂਦੀ ਆ? ਕਿਉਂਕਿ ਕੱਲ੍ਹ ਵਾਲੀ ਕਲਾਸ ਆਪਣੀ ਸਾਰੀ ਬਾਅਦ ਚ ਹੋਈ ਨਹੀਂ ਸੀ ਠੀਕ। ਤਾਂ ਠੀਕ ਹੈ ਰਾਜੇ, ਅੱਗੇ ਧਾਰਮਿਕ ਜੀਵਨ। ਧਾਰਮਿਕ ਜੀਵਨ ਕੀ ਹੁੰਦਾ ਸੀ ਰਾਜੇ? ਕੁਦਰਤ ਦੀ ਪੂਜਾ, ਵੀ ਇਹ ਕੁਦਰਤ ਦੀ ਪੂਜਾ ਕਰਦੇ ਸੀ, ਵੀ ਜਿਵੇਂ ਕੁਦਰਤੀ ਜਿਹੜੇ ਹੈਗੇ ਹੈਗੇ ਦਰਖਤਾਂ ਦੀ ਪੂਜਾ ਕਰਨੀ, ਪਸ਼ੂਆਂ ਦੀ ਪੂਜਾ ਕਰਨੀ, ਕੁਦਰਤ ਦੀ ਪੂਜਾ ਕਰਦੇ ਸੀ। ਫਿਰ ਰਿਗਵੇਦ ਦੇ ਵਿੱਚ ਤੇਤੀ ਦੇਵਤਿਆਂ ਦਾ ਵਰਣਨ ਆ ਰਾਜੇ। ਇੰਦਰ ਤੇ ਵਰੁਣ ਦੋ ਦੇਵਤਾ ਪ੍ਰਮੁੱਖ ਆ। ਅੱਗੇ ਜਾ ਕੇ ਇਹਨਾਂ ਦੀ ਥਾਂ ਰਾਜੇ ਜਦੋਂ ਉੱਤਰ ਵੈਦਿਕ ਹੋਊ ਤਾਂ ਹੋਰ ਤਿੰਨ ਦੇਵਤੇ ਨਵੇਂ ਲੈਣਗੇ, ਉਹ ਆਪਾਂ ਅਗਲੀ ਕਲਾਸ 'ਚ ਕਰਦੇ ਹਾਂ ਅੱਗੇ। ਇੰਦਰ ਆ ਜਿਹੜਾ ਉਹਨੂੰ ਵਰਖਾ ਦਾ ਦੇਵਤਾ, ਯੁੱਧ ਦਾ ਦੇਵਤਾ, ਪੁਰੰਦਰ ਤੇ ਕਿਲੇ ਤੋੜਨ ਵਾਲਾ। ਇਹ ਕੁਐਸਚਨ ਆਇਆ ਵਾ, ਪੁਰੰਦਰ ਤੇ ਕਿਲੇ ਤੋੜਨ ਵਾਲਾ ਕਿਸ ਦੇਵਤੇ ਨੂੰ ਮੰਨਿਆ ਗਿਆ? ਤਾਂ ਇੰਦਰ ਨੂੰ ਰਾਜੇ। ਵਰੁਣ ਆ ਜਿਹੜਾ ਉਹ ਆਕਾਸ਼ ਦਾ ਦੇਵਤਾ ਸੀ ਰਾਜੇ। ਵਰੁਣ ਤੇ ਮਿੱਤਰ ਦੋਵੇਂ ਇਕੱਠੇ ਰਹਿੰਦੇ ਸੀ ਰਾਜੇ। ਇਹ ਸੌ ਖੰਭਿਆਂ ਵਾਲਾ ਮਹਿਲ ਆ ਜਿਹੜਾ ਉਹਦੇ ਵਿੱਚ ਰਹਿੰਦੇ ਸੀ। ਦੇਵਤਿਆਂ ਨੂੰ ਖੁਸ਼ ਕਰਨ ਲਈ ਜੱਗ ਕੀਤੇ ਜਾਂਦੇ ਸੀ। ਫਿਰ ਰਾਜੇ ਕੁਝ ਇੰਪੋਰਟੈਂਟ ਪੁਆਇੰਟਸ ਆ ਰਿਗਵੈਦਿਕ ਕਾਲ ਦੇ ਨਾਲ। ਔਰਤਾਂ ਜਿਹੜੀਆਂ ਉਹਨਾਂ ਨੂੰ ਸਹਿਧਰਮਣੀ ਕਿਹਾ ਜਾਂਦਾ ਸੀ। ਰਿਗਵੈਦਿਕ ਏਜ ਦੇ ਵਿੱਚ ਔਰਤਾਂ ਨੂੰ ਕੀ ਕਿਹਾ ਜਾਂਦਾ ਸੀ? ਸਹਿਧਰਮਣੀ। ਜੋ ਔਰਤ ਵਿਆਹ ਨਹੀਂ ਕਰਾਉਂਦੀ ਸੀ ਰਾਜੇ ਉਹਨੂੰ ਅਮਾਯੂ ਕਿਹਾ ਜਾਂਦਾ ਸੀਗਾ। ਭਾਵ ਜੋ ਬ੍ਰਹਮਚਾਰੀ ਜੀਵਨ ਬਤੀਤ ਕਰਦੀ ਸੀ, ਵਿਆਹ ਨਹੀਂ ਕਰਾਉਂਦੀ ਸੀ, ਉਹਨੂੰ ਕੀ ਕਹਿੰਦੇ ਸੀ? ਅਮਾਯੂ। ਸਹਿਧਰਮਣੀ ਦਾ ਵੀ ਇਹੀ ਮਤਲਬ ਸੀ ਰਾਜੇ ਵੀ ਨੈਤਿਕ ਪੱਧਰ ਤੋਂ ਜਿਹੜਾ ਉਹਦਾ ਚਰਿੱਤਰ ਆ ਉਹ ਬਹੁਤ ਉੱਚਾ ਹੁੰਦਾ ਸੀਗਾ, ਧਾਰਮਿਕ ਖਿਆਲਾਂ ਵਾਲੀ ਹੁੰਦੀ ਸੀ। ਤੇ ਜਿਹੜੀ ਔਰਤ ਵਿਆਹ ਨਹੀਂ ਕਰਾਉਂਦੀ ਸੀ ਉਹਨੂੰ ਕੀ ਕਹਿੰਦੇ ਸੀ? ਅਮਾਯੂ। ਦੋ ਤਰ੍ਹਾਂ ਦੇ ਵਿਆਹ ਪ੍ਰਚਲਿਤ ਸੀ ਰਾਜੇ ਰਿਗਵੈਦਿਕ ਏਜ ਦੇ ਵਿੱਚ, ਅਨੁਲੋਮ ਮੈਰਿਜ ਤੇ ਪ੍ਰਤੀਲੋਮ ਮੈਰਿਜ। ਇੱਥੋਂ ਧਿਆਨ ਰੱਖਣਾ, ਅਨੂ ਇੱਕ ਕੁੜੀ ਦਾ ਨਾਮ ਆ, ਪ੍ਰਤੀ, ਪ੍ਰਤੀ ਨੂੰ ਤੁਸੀਂ ਰੱਖ ਲਓ ਵੀ ਪਤੀ। ਤਾਂ ਅਨੂ ਅਨੁਲੋਮ ਦੇ ਵਿੱਚ ਰਾਜੇ ਜਿਹੜੀ ਔਰਤ ਨੀਵੀਂ ਜਾਤ ਦੀ ਹੋਗੀ, ਵੀ ਕੁੜੀ ਹੈ ਜਿਹੜੀ, ਕੁੜੀ ਦਾ ਨਾਂ ਕੁੜੀ ਨੀਵੀਂ ਜਾਤ ਦੀ ਹੋਗੀ। ਪ੍ਰਤੀ ਦੇ ਵਿੱਚ ਪਤੀ ਬੰਦਾ, ਤਾਂ ਬੰਦਾ ਨੀਵੀਂ ਜਾਤ ਦਾ ਹੋ ਗਿਆ। ਜਿਹੜੇ ਨਾਂ ਤੇ ਮੈਰਿਜ ਹੋਗੀ ਉਹਦਾ ਉਹ ਜਿਹੜਾ ਹੈਗਾ ਨੀਵੀਂ ਜਾਤ ਦਾ ਹੋਊਗਾ, ਠੀਕ ਆ ਨਾ? ਅਨੁਲੋਮ ਔਰਤ ਨੀਵੀਂ, ਮਰਦ ਉੱਚੀ ਜਾਤ ਦਾ ਹੁੰਦਾ ਸੀ। ਪ੍ਰਤੀਲੋਮ ਮੈਰਿਜ ਹੁੰਦੀ ਸੀ ਜਿਹੜੀ, ਉਹਦੇ ਵਿੱਚ ਔਰਤ ਉੱਚੀ ਜਾਤ ਦੀ ਹੁੰਦੀ ਸੀ ਤੇ ਮਰਦ ਨੀਵੀਂ ਜਾਤ ਦਾ ਹੁੰਦਾ ਸੀ। ਕਿਉਂਕਿ ਇੱਥੇ ਰਾਜੇ ਜਿਹੜੀ ਇਹਨਾਂ ਨੂੰ ਵਿਆਹ ਕਰਾਉਣ ਦੀ ਖੁੱਲ੍ਹ ਸੀ ਨਾ, ਆਜ਼ਾਦੀ ਸੀ, ਤਾਂ ਕਿਸੇ ਨਾਲ ਵੀ ਵਿਆਹ ਕਰਾ ਸਕਦੇ ਸੀ। ਤੇ ਇਹ ਮੈਰਿਜ ਦੇ ਨਾਮ ਹੁੰਦੇ ਸੀਗੇ ਅਨੁਲੋਮ, ਪ੍ਰਤੀਲੋਮ, ਠੀਕ ਹੈ ਨਾ? ਅਨੂ ਜਿਹਦੇ ਜਿਹਦੇ ਨਾਮ ਤੇ ਆ, ਪ੍ਰਤੀ ਤੋਂ ਤੁਸੀਂ ਪਤੀ ਸਮਝ ਲਓ, ਜਿਹੜੇ ਨਾਮ ਤੇ ਆ ਉਹ ਨੀਵੀਂ ਜਾਤ ਦਾ ਹੋਊਗਾ। ਵਿਆਹ ਸਮੇਂ ਦਿੱਤੇ ਜਾਣ ਵਾਲੇ ਜਿਹੜੇ ਗਿਫਟ ਹੁੰਦੇ ਸੀ ਰਾਜੇ, ਉਹਨਾਂ ਨੂੰ ਬਹੁਤੂ ਕਹਿੰਦੇ ਸੀ, ਜਿਵੇਂ ਜਿਨ੍ਹਾਂ ਨੂੰ ਦਾਜ ਆ ਜਿਹੜਾ ਉਹਨੂੰ ਬਹੁਤੂ ਕਹਿੰਦੇ ਸੀਗੇ। ਫਿਰ ਦਵਿਜ ਰਾਜੇ, ਦਵਿਜ ਦਾ ਅਰਥ ਹੁੰਦਾ ਸੀ ਦੂਸਰਾ ਜਨਮ। ਇਹਦੇ ਵਿੱਚ ਜਿਹੜੀਆਂ ਤਿੰਨ ਜਾਤਾਂ ਸ਼ਾਮਲ ਹੁੰਦੀਆਂ ਸੀ ਰਾਜੇ, ਸ਼ੂਦਰ ਨਹੀਂ ਸ਼ਾਮਲ ਹੁੰਦੇ ਸੀਗੇ, ਬ੍ਰਾਹਮਣ, ਕਸ਼ੱਤਰੀ ਤੇ ਵੈਸ਼, ਇਹਨਾਂ ਤਿੰਨਾਂ ਨੂੰ ਸ਼ਾਮਲ ਕੀਤਾ ਜਾਂਦਾ ਸੀ ਵੀ ਇਹਨਾਂ ਦਾ ਜਿਹੜਾ ਦੂਜਾ ਜਨਮ ਹੁੰਦਾ, ਤਾਂ ਸ਼ੂਦਰਾਂ ਨੂੰ ਜਿਹੜਾ ਇਹਦੇ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ ਸੀ। ਤਾਂ ਇਹ ਸੀ ਰਾਜੇ ਆਪਣੀ ਰਿਗਵੈਦਿਕ ਏਜ, ਜਿਹਦੇ ਵਿੱਚ ਆਪਾਂ ਸਾਰਾ ਕਵਰ ਕਰ ਲਿਆ, ਉਹਨਾਂ ਦਾ ਸਮਾਜਿਕ ਜੀਵਨ, ਆਰਥਿਕ ਜੀਵਨ, ਰਾਜਨੀਤਿਕ ਜੀਵਨ, ਧਾਰਮਿਕ ਜੀਵਨ, ਸਾਰਾ ਆਪਣਾ ਕਵਰ ਹੋ ਗਿਆ। ਹੁਣ ਆਪਾਂ ਜਦੋਂ ਸ਼ਾਮ ਨੂੰ ਕਲਾਸ ਲਾਵਾਂਗੇ ਚਾਰ ਤੀਹ ਤੇ, ਤਾਂ ਆਪਾਂ ਉੱਤਰ ਵੈਦਿਕ ਕਾਲ ਆ ਜਿਹੜਾ ਉਹਦੇ ਬਾਰੇ ਡਿਟੇਲ ਦੇ ਵਿੱਚ ਕਵਰ ਕਰਾਂਗੇ। ਉਮੀਦ ਕਰਦੀ ਹਾਂ ਰਾਜੇ ਤੁਹਾਨੂੰ ਕਲਾਸ ਵਧੀਆ ਲੱਗੀ ਹੋਊਗੀ। ਜੇ ਕਲਾਸ ਵਧੀਆ ਲੱਗੀ, ਕਲਾਸ ਨੂੰ ਲਾਈਕ ਜ਼ਰੂਰ ਕਰਿਓ ਬਈ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਤਾਂ ਜੋ ਸਾਰੇ ਕਲਾਸਿਸ ਜਿਹੜੇ ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚ ਸਕਣ। ਤਾਂ ਮਿਲਦੇ ਰਾਜੇ ਸ਼ਾਮ ਨੂੰ ਚਾਰ ਤੀਹ ਤੇ, ਜਿਹਦੇ ਵਿੱਚ ਆਪਾਂ ਉੱਤਰ ਵੈਦਿਕ ਕਾਲ ਆ ਜਿਹੜਾ ਉਹਨੂੰ ਕਵਰ ਕਰਾਂਗੇ। ਜਿਹੜੇ ਨਵੇਂ ਸਟੂਡੈਂਟ ਆ ਰਾਜੇ, ਉਹਨਾਂ ਨੂੰ ਮੈਂ ਦੱਸਦਾ ਕਿ ਆਪਾਂ ਇਸ ਪਲੇਟਫਾਰਮ ਤੇ Master Classes Punjab ਦੇ ਉੱਤੇ ਹਿਸਟਰੀ ਤੇ ਪੋਲੀਟੀਕਲ ਦੋ ਸਬਜੈਕਟ ਆ ਜਿਹੜੇ ਉਹਨਾਂ ਨੂੰ ਉਹਨਾਂ ਦੀ ਤਿਆਰੀ ਬਿਲਕੁਲ ਫ੍ਰੀ ਦੇ ਵਿੱਚ ਕਰਾ ਰਹੇ ਹਾਂ। ਐਮਸੀਕਿਊ ਸੀਰੀਜ਼ ਵੀ ਸਟਾਰਟ ਕੀਤੀ ਹੋਈ ਆ ਤੇ ਥਿਊਰੀ ਕਲਾਸਿਸ ਵੀ ਆ। ਇੱਕ ਵਾਰੀ ਚੈਨਲ ਤੇ ਵਿਜ਼ਿਟ ਕਰਕੇ ਜਰੂਰ ਦੇਖਿਓ, ਜੇ ਤੁਹਾਡੀ ਸੈਟੀਸਫੈਕਸ਼ਨ ਹੁੰਦੀ ਹੈ ਤਾਂ ਚੈਨਲ ਦੇ ਨਾਲ ਜਰੂਰ ਜੁੜਿਓ। ਮਿਲਦੇ ਰਾਜੇ ਸ਼ਾਮ ਵਾਲੀ ਕਲਾਸ ਦੇ ਵਿੱਚ।